ਕਬੂਤਰਾਂ ਦੀਆਂ ਚਿੱਟੀਆਂ ਨੇ ਅੱਖੀਆਂ, ਵਿੱਚ ਕਜਲੇ ਦਾ ਡੋਰਾ ਵੇ ਕਬੂਤਰਾ ਨੱਚਦਾ ਜੋੜਾ।
ਜੋੜਾ ਵੇ ਕਬੂਤਰਾ
ਨੱਚਦਾ ਜੋੜਾ, ਜੋੜਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ ਨੱਚਦਾ ਜੋੜਾ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ
ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਕਰਕੇ, ਗੇੜਾ
ਇੱਕ ਤੇਰੀ ਅੜਬ ਪੁਣੀ, ਲੈਣ ਦੇਣ ਨੂੰ ਕੱਖ ਨੀ, ਇੱਕ ਤੇਰੀ ਅੜਬ ਪੁਣੀ, ਲੈਣ ਦੇਣ ਨੂੰ ਕੱਖ ਨੀ, ਇੱਕ ਤੇਰੀ ਅੜਬ ਪੁਣੀ।
ਇੱਕ ਤੇਰੀ ਅਨਪੜ੍ਹਨੀ, ਲੈਣ ਦੇਣ ਨੂੰ ਕੁਛ ਨੀ ਵੇ, ਇੱਕ ਤੇਰੀ ਅੜਪਨਣੀ, ਲੈਣ ਦੇਣ ਨੂੰ ਕੁਛ ਨੀ ਵੇ, ਇੱਕ ਤੇਰੀ ਅੜਪਨਣੀ, ਲੈਣ ਦੇਣ ਨੂੰ ਕੁਛ ਨੀ ਵੇ, ਇੱਕ ਤੇਰੀ ਅੜਪਨਣੀ।
ਭੈਣੇ, ਇੱਕ ਗੱਲ ਕਵਾਂ, ਗੁੱਸਾ ਤਾਂ ਨਹੀਂ ਕਰੇਂਗੀ? ਸਾਗ ਸਰੋਂ ਦਾ, ਮੱਕੀ ਦੀ ਰੋਟੀ, ਕਿਉਂ ਨੀ ਅੱਜ ਕੱਲ੍ਹ ਖਾਂਦੀ ਨੀ, ਗਿੱਝ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ ਨੀ, ਗਿੱਝ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ ਨੀ,
ਗਿੱਝ ਗਈ ਪੀਜ਼ੇ ਤੇ
ਮੋਟੀ ਹੁੰਦੀ ਜਾਂਦੀ
ਨੀ, ਗਿੱਝ ਗਈ ਪੀਜ਼ੇ।
ਸੜਕ ਸੜਕ ਦੋ ਫੁੱਫੜ ਜਾਂਦੇ, ਮੈਂ ਆਖਿਆ ਮੇਰੇ ਫੁੱਫੜ ਜਾਂਦੇ ਆ, ਫੁੱਫੜ ਜੀ ਚਾਹ ਪਿਆਈਏ, ਚਾਹ ਪਿਆਈਏ, ਗੱਡੀ ਚੜਾਈਏ, ਗੱਡੀ ਦੀ ਟੁੱਟ ਗਈ ਟੂਲ, ਮਾਪੇ ਮਾੜੇ ਆ, ਧੀਆਂ ਵਿਆਹੁੰਦੇ
ਦੂਰ, ਮਾਪੇ ਮਾੜੇ ਆ, ਧੀਆਂ ਵਿਆਹੁੰਦੇ ਦੂਰ, ਮਾਪੇ ਮਾੜੇ ਆ, ਧੀਆਂ ਵਿਆਹੁੰਦੇ ਦੂਰ, ਮਾਪੇ ਮਾੜੇ ਆ।
ਵੱਢੂੰ ਕਣਕ ਮੋੜੂੰ ਨੱਕੇ ਤੇਰੇ, ਰੱਖ ਲੈ ਕੁਆਰੀ ਬਾਬਲਾ। ਵੱਢੂੰ ਕਣਕ ਮੋੜੂੰਗੀ ਨੱਕੇ ਤੇਰੇ, ਰੱਖ ਲੈ ਕੁਆਰੀ ਬਾਬਲਾ।
ਵਗਦੀ ਨਦੀ ਦੇ ਵਿੱਚ ਰੇਤੇ ਦੀਆਂ ਢੇਰੀਆਂ, ਅੱਗੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ, ਅੱਗੇ ਬਾਬਾ ਨਾਨਕ ਪਿੱਛੇ ਸੰਗਤਾਂ। ਆ ਜਿਹੜੀ ਤਾਰੋ ਆ ਨਾ ਆਪਣੀ।